ਕੀ ਹਾਲ ਚਾਲ ਦੋਸਤੋ? ਉਮੀਦ ਕਰਦਾ ਕਿ ਤੁਸੀਂ ਸਭ ਮਜ਼ੇ 'ਚ ਹੋਗੇ। ਦੇਖ ਲਓ ਜੀ, ਯੂਕੇ ਤੋਂ ਕੁਝ ਦਿਨਾਂ ਲਈ ਇੰਡੀਆ ਗਏ ਸੀ, ਅੰਮ੍ਰਿਤਸਰ। ਅੰਮ੍ਰਿਤਸਰ ਤੋਂ ਜਾਣਾ ਪੈ ਗਿਆ ਰਾਜਸਥਾਨ 'ਚ। ਉੱਥੇ ਦੀ ਥੋੜ੍ਹੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਵੀ ਰਾਜਸਥਾਨ ਦੀ ਲਾਈਫ ਕਿਸ ਤਰ੍ਹਾਂ ਦੀ ਅਤੇ ਪੰਜਾਬ ਦੀ ਲਾਈਫ ਕਿਸ ਤਰ੍ਹਾਂ ਦੀ ਹੈ ਅਤੇ ਯੂਕੇ ਦੀ ਲਾਈਫ ਕਿਸ ਤਰ੍ਹਾਂ ਦੀ ਹੈ। ਯੂਕੇ 'ਚ ਜਦੋਂ ਦੇਖੋ ਜੀ ਮੀਂਹ ਪੈਂਦਾ ਰਹਿੰਦਾ। ਅੰਮ੍ਰਿਤਸਰ 'ਚ ਗਏ ਸੀ ਅਤੇ ਗਰਮੀ ਬੜੀ ਸੀ ਅਤੇ ਰਾਜਸਥਾਨ ਗਏ ਹਾਂ, ਉੱਥੇ ਵੀ ਗਰਮੀ ਬੜੀ ਸੀ, ਅਗਰ ਕੰਪੇਅਰ ਕਰੀਏ ਯੂਕੇ ਦੇ ਵੈਦਰ ਤੋਂ। ਅਤੇ ਜਦੋਂ ਯੂਕੇ ਫਿਰ ਵਾਪਸ ਆ ਗਏ ਹਾਂ ਅਤੇ ਇੱਥੇ ਹਜੇ ਵੀ ਠੰਡ ਹੈਗੀ ਹੈ। ਇਹ ਜੀ ਸਵਾਈ ਮਾਧੋਪੁਰ ਹੈਗਾ ਜੀ, ਰੈਸਟੋਰੈਂਟ ਹੈਗਾ। ਅਸੀਂ ਕੋਟਾ ਤੋਂ ਸਵਾਈ ਮਾਧੋਪੁਰ ਆਏ ਸੀ ਅਤੇ ਰਸਤੇ 'ਚ ਭੁੱਖ ਲੱਗੀ ਅਤੇ ਥੋੜ੍ਹਾ ਖਾਣਾ ਖੁਣਾ ਖਾ ਲਿਆ ਜੀ। ਲੱਛਾ ਪਰੌਂਠਾ ਹੋ ਗਿਆ, ਦਾਲ ਸਬਜ਼ੀ ਹੋ ਗਈ। ਇਹ ਰਸਤੇ 'ਚ ਪੈ ਜਾਂਦਾ ਇਲਾਕਾ ਇੱਕ ਜੀ, ਸ਼ਾਇਦ ਇੰਦਰਪੁਰ ਹੈ। ਇੱਥੇ ਚਾਹ ਦੀ ਬ੍ਰੇਕ ਲਈ ਸੀ, ਚਾਹ ਪੀਣ ਲੱਗ ਪਏ ਸੀ। ਦੇਸੀ ਢਾਬਾ ਜੀ, ਇੰਡੀਆ ਦੀ ਯਾਦ ਤਾਜ਼ਾ ਆ ਜਾਂਦੀ ਹੈ। ਕਿਵੇਂ ਜੀਟੀ ਰੋਡ 'ਤੇ ਲੋਕ ਜਾਂਦੇ ਵੇ ਜਾਂ ਲੌਂਗ ਰੂਟ 'ਤੇ ਜਾਂਦੇ ਵੇ ਅਤੇ ਚਾਹ ਪਾਣੀ ਦਾ ਜੁਗਾੜ ਕਿਹੋ ਜਿਹਾ ਹੁੰਦਾ, ਇਹ ਤੁਸੀਂ ਦੇਖ ਸਕਦੇ ਹੋ। ਅੰਦਰ ਮੰਜੇ ਡੱਠੇ ਵੇ, ਭਾਵੇਂ ਕੁਰਸੀ 'ਤੇ ਬਹਿ ਕੇ ਚਾਹ ਪੀਓ ਅਤੇ ਭਾਵੇਂ ਮੰਜੇ 'ਤੇ ਲੇਟ ਜਾਓ ਤੁਸੀਂ, ਘੰਟਾ ਅੱਧਾ ਘੰਟਾ ਆਰਾਮ ਕਰੋ, ਕਿਸੇ ਨੂੰ ਕੋਈ ਚਿੰਤਾ ਨਹੀਂ। ਇੰਡੀਆ 'ਚ ਹਰ ਬੰਦੇ ਕੋਲ ਖੁੱਲ੍ਹਾ ਟਾਈਮ ਹੈਗਾ। ਬਾਹਰ ਬੰਦੇ ਕੋਲ ਟਾਈਮ ਨਹੀਂ ਹੁੰਦਾ ਅਤੇ ਇੰਡੀਆ 'ਚ ਟਾਈਮ ਟਾਈਮ ਹੈਗਾ। ਬਾਹਰ ਬੰਦੇ ਦੀ ਲਾਈਫ ਬੜੀ ਬਿਜ਼ੀ ਹੈਗੀ ਹੈ। ਇਹ ਤੁਸੀਂ ਵੇਖ ਲਓ ਇਨਸਾਈਟ। ਅਤੇ ਜੇ ਤੁਸੀਂ ਚਾਹ ਦੇ ਕਿਤੇ ਕੱਪ ਦੇਖ ਲਓ ਤਾਂ ਬਹੁਤ ਛੋਟੇ ਉੱਥੇ ਚੱਲਦੇ ਜੇ। ਇੰਡੀਆ 'ਚ ਇੰਨੀ ਚਾਹ ਪੰਜਾਬ 'ਚ ਚੱਲਦੀ ਹੈ ਅਤੇ ਲੋਕੀ ਸਮਝਦੇ ਸ਼ਾਇਦ ਸੈਂਪਲ ਦਿਖਾਇਆ ਹੈਗਾ। ਉੱਥੇ ਦਾ ਰਿਵਾਜ਼ ਇਹੋ ਜਿਹਾ, ਬਹੁਤ ਨਿੱਕੇ ਨਿੱਕੇ ਕੱਪ ਹੈਗੇ ਵੇ। ਖੈਰ, ਹਰ ਸ਼ਹਿਰ ਦਾ, ਹਰ ਇਲਾਕੇ ਦਾ ਆਪੋ ਆਪਣਾ ਸਿਸਟਮ ਹੁੰਦਾ। ਕੰਮ ਤਾਂ ਖੈਰ ਸਸਤਾ ਹੀ ਉੱਥੇ, ਇੱਥੋਂ ਜਾਓ ਤਾਂ ਹਰ ਚੀਜ਼ ਬੜੀ ਸਸਤੀ ਲੱਗਦੀ ਹੈ। ਬਾਕੀ ਉੱਥੇ ਅਗਰ ਕਮਾਈ ਕਰੋ ਤਾਂ ਫਿਰ ਇੰਨੀ ਸਸਤੀ ਨਹੀਂ ਲੱਗਦੀ। ਇਹ ਗੰਨੇ ਦਾ ਰਸ ਹੈਗਾ ਜੇ, ਇਹ ਤੁਸੀਂ ਦੇਖ ਲਓ ਜਨਾਨੀਆਂ ਗੰਨੇ ਦਾ ਰਸ ਕੱਢਦੀਆਂ ਪਈਆਂ। ਅਸੀਂ ਪੰਜਾਬ 'ਚ ਨਹੀਂ ਵੇਖਿਆ ਕੋਈ ਜਨਾਨੀ ਗੰਨੇ ਦਾ ਰਸ ਕੱਢ ਕੇ ਵੇਚਦੀ ਹੋਵੇ, ਲੇਕਿਨ ਰਾਜਸਥਾਨ 'ਚ ਸਹੀ ਵੇਚ ਰਹੇ ਜੇ ਅਤੇ ਬੜਾ ਰਸ਼ ਹੈਗਾ ਸੀ। ਉਹਨਾਂ ਹਿਸਾਬ ਨਾਲ ਤਾਂ ਬਹੁਤ ਸਾਫ਼ ਸੁਥਰਾ ਕੰਮ ਹੈ। ਲੇਕਿਨ ਅੱਜ ਕੱਲ੍ਹ ਇੱਕ ਫਾਇਦਾ ਹੋ ਗਿਆ, ਜਿਹੜੇ ਉਹ ਪਲਾਸਟਿਕ ਦੇ ਗਿਲਾਸ ਚੱਲ ਪਏ ਵੇ ਨਾ, ਪੀਓ ਅਤੇ ਸੁੱਟ ਦਿਓ, ਉਹ ਕੰਮ ਸਹੀ ਹੈਗਾ, ਉਹਦੇ ਨਾਲ ਗੰਦਗੀ ਨਹੀਂ ਫੈਲਦੀ। ਇਹ ਤੁਸੀਂ ਦੇਖ ਲਓ ਰਾਜਸਥਾਨ ਦੀਆਂ ਗਲੀਆਂ, ਮੱਝ ਬੈਠੀ ਸ਼ਰੇਆਮ, ਕੋਈ ਲੰਘ ਨਹੀਂ ਸਕਦਾ ਬੰਦਾ। ਸਾਨੂੰ ਕਿਸੇ ਨੇ ਦੱਸਿਆ, ਪੰਜਾਬ ਦੀ ਗੱਲ ਇਹ, ਕਹਿੰਦਾ ਅੱਜ ਕੱਲ੍ਹ ਕੁੱਤਿਆਂ ਨੇ ਨਾ ਇਲਾਕੇ ਵੰਡੇ ਹੋਏ ਵੇ, ਇੱਕ ਇਲਾਕੇ ਦਾ ਕੁੱਤਾ ਦੂਜੇ ਇਲਾਕੇ ਨਹੀਂ ਜਾ ਸਕਦਾ। ਇਹ ਤੁਸੀਂ ਦੇਖ ਲਓ ਦਿੱਲੀ ਸਬਜ਼ੀ ਮੰਡੀ, ਇੱਥੇ ਲੋਕ ਸ਼ਰੇਆਮ ਡੌਂਕੀ ਲੱਗਣ ਡਈ ਹੈ।
ਲਾਈਨਾਂ ਕਰੋਸ ਹੋ ਰਹੀਆਂ, ਛੋਟੇ ਛੋਟੇ ਬੱਚੇ ਵੀ ਚੁੱਕੇ ਹੋਏ ਵੇ। ਕੋਈ ਟ੍ਰੇਨ ਆ ਜਾਏ, ਕੁਛ ਹੋ ਜੇ, ਰਿਸਕ ਤੁਹਾਡਾ ਆਪਣਾ ਹੈਗਾ ਜੇ। ਬਸ ਇਹੋ ਜਿਹੀ ਹਿੰਦੁਸਤਾਨ ਦੀਆਂ ਚੀਜ਼ਾਂ ਹੈਗੀਆਂ ਜਿਹੜੀਆਂ ਲੋਕ ਵੇਖਣ ਜਾਂਦੇ ਵੇ। ਉੱਥੇ ਰਹਿੰਦੇ ਲੋਕਾਂ ਨੂੰ ਕੁਛ ਨਹੀਂ ਮਹਿਸੂਸ ਹੁੰਦਾ, ਉੱਥੇ ਇੱਕ ਨੋਰਮਲ ਗੱਲ ਹੈ। ਲੇਕਿਨ ਜਦੋਂ ਬੰਦਾ ਵਿਦੇਸ਼ ਤੋਂ ਜਾਂਦਾ ਨਾ, ਉਹਦੇ ਵਾਸਤੇ ਬੜੀ ਹੈਰਾਨੀ ਵਾਲੀ ਗੱਲ ਹੁੰਦੀ ਹੈ। ਇੱਥੇ ਕੋਈ ਇਸ ਤਰ੍ਹਾਂ ਸੜਕਾਂ ਕਰੋਸ ਨਹੀਂ ਕਰਦਾ ਹੈਗਾ, ਨਾ ਹੀ ਕੋਈ ਲਾਈਨਾਂ ਕਰੋਸ ਕਰਦਾ ਹੈਗਾ, ਰੈੱਡ ਲਾਈਟ ਦੀ ਵੇਟ ਕਰਦੇ ਵੇ। ਇਹ ਨਵੀਂ ਦਿੱਲੀ ਰੇਲਵੇ ਸਟੇਸ਼ਨ ਆ ਜੇ, ਲੋਕ ਗੱਡੀ ਦਾ ਇੰਤਜ਼ਾਰ ਕਰਨ ਡੇ ਵੇ, ਖਾਂਦੇ ਪੀਂਦੇ ਵੇ, ਨਜ਼ਾਰੇ ਲੈਣ ਦੇ, ਜ਼ਮੀਨ 'ਤੇ ਬੈਠੇ ਚਾਦਰਾਂ ਵਿਛਾ ਕੇ। Thank you very much ਤੁਹਾਡਾ ਸਭ ਦਾ।